ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ। ਰਾਜਪੁਰਾ ਹਲਕੇ ਦੀਆਂ ਦੋ ਵਾਰਡਾਂ ਦੇ ਵਿੱਚ ਉਪ ਚੋਣਾਂ ਸਨ। ਇਹਨਾਂ ਉਪ ਚੋਣਾਂ ਦੇ ਵਿੱਚ ਰਿਜ਼ਲਟ ਸਾਹਮਣੇ ਆ ਚੁੱਕਿਆ। ਇੱਕੀ ਦਸੰਬਰ ਨੂੰ ਚੋਣਾਂ ਆਈਆਂ ਸੀ ਤੇ ਇੱਕੀ ਦਸੰਬਰ ਨੂੰ ਹੀ ਰਿਜ਼ਲਟ ਸਾਹਮਣੇ ਆਇਆ। ਇਹ ਰਿਜ਼ਲਟ ਇਹ ਦੱਸਦਾ ਹੈ ਕਿ ਜਿੱਥੇ ਰਾਜਪੁਰਾ ਦੇ ਵਾਰਡ ਨੰਬਰ ਦੋ ਤੋਂ ਜਿੱਤ ਪ੍ਰਾਪਤ ਕਰਕੇ ਆਮ ਆਦਮੀ ਪਾਰਟੀ ਨੂੰ ਰਾਹਤ ਮਿਲੀ ਹੈ, ਉੱਥੇ ਬਨੂੜ ਦੇ ਵਿੱਚ ਜਿਹੜੀ ਹਾਰ ਹੋਈ ਹੈ ਉਹ ਕਿਸੇ ਰਾਜਨੀਤਿਕ ਝਟਕੇ ਤੋਂ ਘੱਟ ਨਹੀਂ ਕਹੀ ਜਾ ਸਕਦੀ। ਇਸ ਚੋਣ ਪਰਿਣਾਮ ਨੂੰ ਦੇਖ ਕੇ ਲੱਗਦਾ ਹੈ ਕਿ ਇਹਨਾਂ ਉਪ ਚੋਣਾਂ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਹੀ ਮੁਕਾਬਲਾ ਸੀ। ਇਹਨਾਂ ਰਿਜ਼ਲਟ ਤੇ ਹੀ ਰਾਜਨੀਤੀ ਵਿੱਚ ਰੁਚੀ ਰੱਖਣ ਨਜ਼ਰਾਂ ਟਿਕੀਆਂ ਸਨ ਕਿ ਆਖਰ ਕੌਣ ਕਿਸ ਨੂੰ ਪਟਖਣੀ ਦੇ ਪਾਉਂਦਾ, ਕੌਣ ਜਿੱਤ ਪ੍ਰਾਪਤ ਕਰਦਾ ਤੇ ਕਿਸ ਦਾ ਪਲੜਾ ਭਾਰੀ ਰਹਿੰਦਾ। ਦੋਸਤੋ, ਵਿਧਾਨ ਸਭਾ ਦਾ ਰਿਜ਼ਲਟ ਇਹ ਦੱਸਦਾ ਸੀ, ਜਦੋਂ ਰਾਜਪੁਰਾ ਵਿਧਾਨ ਸਭਾ ਸਭਾ ਹਲਕੇ ਦੀ ਚੋਣ ਹੋਈ ਸੀ ਤਾਂ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਨੀਨਾ ਮਿੱਤਲ ਲਗਭਗ ਬਾਈ ਹਜ਼ਾਰ ਵੋਟਾਂ ਦੇ ਲੀਡ ਤੋਂ ਜਿਹੜੇ ਚੋਣ ਜਿੱਤੇ ਸਨ ਤੇ ਐਮਐਲਏ ਬਣੇ ਸਨ। ਪਰ ਉਹ ਵਿਧਾਨ ਸਭਾ ਦਾ ਰਿਜ਼ਲਟ ਸੀ, ਪਰ ਲੋਕ ਸਭਾ ਦਾ ਰਿਜ਼ਲਟ ਜਿਹੜਾ ਸੀ ਉਹ ਲੋਕ ਸਭਾ ਦਾ ਰਿਜ਼ਲਟ ਵਿਧਾਨ ਸਭਾ ਦੇ ਰਿਜ਼ਲਟ ਤੋਂ ਉਲਟ ਹੀ ਦਿਖਿਆ, ਕਿਉਂਕਿ ਲੋਕ ਸਭਾ ਦੇ ਰਿਜ਼ਲਟ ਦੇ ਵਿੱਚ ਜਿਹੜਾ ਰਾਜਪੁਰਾ ਹਲਕਾ ਸੀ, ਰਾਜਪੁਰਾ ਹਲਕੇ ਤੋਂ ਆਮ ਆਦਮੀ ਪਾਰਟੀ ਨੂੰ ਲਗਭਗ ਬਾਈ ਹਜ਼ਾਰ ਵੋਟਾਂ ਮਿਲੀਆਂ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਵਿਧਾਨ ਸਭਾ ਹਲਕੇ ਦੇ ਵਿੱਚ ਜਦੋਂ ਚੋਣ ਹੋਈ ਤਾਂ ਜਿੰਨੀਆਂ ਵੋਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਸੀ, ਲਗਭਗ ਉਨੀਆਂ ਵੋਟਾਂ ਹੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮਿਲੀਆਂ। ਜਿਹੜਾ ਇੰਨਾ ਵੱਡਾ ਵੋਟਾਂ ਦਾ ਫਰਕ ਦਿਖਿਆ, ਉਹ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੇ ਲਈ ਇੱਕ ਬਹੁਤ ਵੱਡਾ ਰਾਜਨੀਤਿਕ ਝਟਕਾ ਸੀ, ਕਿਉਂਕਿ ਇਸ ਤੋਂ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਤੋਂ ਜਿਹੜੀ ਰਾਜਪੁਰ ਦਾ ਹਲਕੇ ਦੇ ਵੋਟਰ ਨੇ ਉਹ ਨਾਰਾਜ਼ ਸਨ, ਉਹ ਨਾਰਾਜ਼ ਸਨ ਤੇ ਉਸ ਨਾਰਾਜ਼ਗੀ ਦਾ ਜਿਹੜਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਿਆ। ਪਰ ਹੁਣ ਰਾਜਪੁਰਾ ਹਲਕੇ ਦੀਆਂ ਦੋ ਥਾਵਾਂ ਤੇ ਜਿਮਨੀ ਚੋਣਾਂ ਸਨ, ਉਹ ਚੋਣਾਂ ਸਨ ਵਾਰਡ ਦੀਆਂ। ਰਾਜਪੁਰਾ ਹਲਕੇ ਤੋਂ ਵਾਰਡ ਨੰਬਰ ਦੋ ਅਤੇ ਬਨੂੜ ਦੇ ਵਾਰਡ ਨੰਬਰ ਛੇ ਦੀ ਉਪ ਚੋਣ ਸੀ।
ਇਹ ਇਸ ਉਪ ਚੋਣਾਂ ਦੇ ਵਿੱਚ ਵੀ ਕਿਸੇ ਰਾਜਨੀਤਿਕ ਪਾਰਟੀ ਨੇ ਕਿਸੇ ਵੀ ਤਰ੍ਹਾਂ ਦੀ ਕਸਰ ਨਹੀਂ ਛੋੜੀ। ਰਾਜਪੁਰਾ ਜਿਹੜਾ ਵਾਰਡ ਨੰਬਰ ਦੋ ਹੈ, ਉਹਦੇ ਵਿੱਚ ਚਾਰ ਰਾਜਨੀਤਿਕ ਪਾਰਟੀਆਂ ਚੋਣਾਂ ਚੋਣ ਮੈਦਾਨ ਵਿੱਚ ਸਨ ਤੇ ਜਦ ਕਿ ਭਾਰਤੀ ਜਨਤਾ ਪਾਰਟੀ ਬਨੂੜ ਦੇ ਵਿੱਚ ਨਹੀਂ ਸੀ, ਪਰ ਫਿਰ ਵੀ ਨਜ਼ਰਾਂ ਲਟਕੀਆਂ ਹੋਈਆਂ ਸਨ ਕਿ ਆਖਰ ਇਹਨਾਂ ਦੋਨਾਂ ਜਿਮਨੀ ਚੋਣਾਂ ਦੇ ਵਿੱਚ ਵੀ ਕਿਹਦੇ ਜਿੱਤ ਪ੍ਰਾਪਤ ਹੁੰਦੀ ਹੈ। ਵਿਧਾਨ ਸਭਾ ਦੋ ਹਜ਼ਾਰ ਬਾਈ ਦੀ ਐਮਐਲਏ ਦੀ ਚੋਣ ਤੋਂ ਬਾਅਦ ਜਿਹੜੇ ਰਾਜਪੁਰਾ ਹਲਕੇ ਦੇ ਸ਼ਹਿਰੀ ਖੇਤਰ ਦੇ ਦੋ ਵਾਰਡਾਂ ਵਿੱਚ ਚੋਣਾਂ ਹੋ ਰਹੀਆਂ ਸਨ ਚੋਣਾਂ ਹੋ ਰਹੀਆਂ ਸਨ ਦੇਖਣ ਵਿੱਚ ਆਇਆ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਮੁਕਾਬਲਾ ਹੈ, ਕਿਉਂਕਿ ਦੋਨੋਂ ਪਾਰਟੀਆਂ ਦੇ ਵੱਡੇ ਨੇਤਾਵਾਂ ਵੱਲੋਂ ਕਮਾਨ ਸੰਭਾਲੀ ਹੋਈ ਸੀ। ਕਾਂਗਰਸ ਅਤੇ ਆਮ ਆਦਮੀ ਪਾਰਟੀ ਚਾਹੁੰਦੇ ਸੀ ਕਿ ਦੋਨਾਂ ਸੀਟਾਂ ਜਿੱਤੀਆਂ ਜਾਣ ਤੇ ਆਪਣਾ ਲੋਹਾ ਮਨਵਾਇਆ ਜਾਵੇ, ਪਰ ਜੋ ਰਿਜ਼ਲਟ ਸਾਹਮਣੇ ਆਇਆ ਉਹ ਰਿਜ਼ਲਟ ਪੰਜਾਹ ਪੰਜਾਹ ਰਿਹਾ। ਕਹਿ ਸਕਦੇ ਹਾਂ ਕਿ ਜਿੱਦਾਂ ਹੀ ਕਿਹਾ ਜਾ ਸਕਦਾ ਸੀ, ਉਦਾਂ ਹੀ ਮੁਕਾਬਲਾ ਦੇਖਣ ਨੂੰ ਮਿਲਿਆ ਕਿ ਕਾਂਗਰਸ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਨੂੰ ਕੜੀ ਟੱਕਰ ਦਿੱਤੀ ਗਈ। ਇਸ ਟੱਕਰ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਨੇ ਰਾਜਪੁਰਾ ਦੇ ਵਾਰਡ ਨੰਬਰ ਦੋ ਦੀ ਸੀਟ ਨੂੰ ਜਿੱਤ ਕੇ ਇੱਕ ਰਾਹਤ ਮਹਿਸੂਸ ਕੀਤੀ ਹੈ ਕਿ ਵਿਧਾਨ ਸਭਾ ਦੀ ਚੋਣ ਤੋਂ ਬਾਅਦ ਸ਼ਹਿਰੀ ਹਲਕੇ ਦੇ ਵਿੱਚ ਪਹਿਲੀ ਵਾਰ ਚੋਣ ਹੋ ਰਹੀ ਸੀ, ਪਰ ਦੂਜੇ ਪਾਸੇ ਬਨੂੜ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ, ਆਮ ਆਦਮੀ ਪਾਰਟੀ ਨੂੰ ਹਰਾਇਆ, ਕਿਉਂਕਿ ਬਨੂੜ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿੱਤ ਪ੍ਰਾਪਤ ਕਰਨ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਰਾਜਨੀਤਿਕ ਕਸਰ ਨਹੀਂ ਛੱਡੀ ਗਈ ਸੀ, ਪਰ ਬਨੂੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ। ਇਹ ਹਾਰ ਆਮ ਆਦਮੀ ਪਾਰਟੀ ਦੇ ਲਈ ਇੱਕ ਰਾਜਨੀਤਿਕ ਤੌਰ ਤੇ ਝਟਕਾ ਕਿਹਾ ਜਾ ਸਕਦਾ ਹੈ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਬਨੂੜ ਦੀ ਹਾਰ ਹੋਈ ਹੈ, ਉਹਨੂੰ ਲੈ ਕੇ ਕੋਈ ਐਨਾਲਿਸਿਸ ਕਰਦੀ ਹੈ ਕਿ ਨਹੀਂ ਕਿ ਇਹ ਜਿਹੜੀ ਹਾਰ ਹੋਈ ਹੈ, ਇਹ ਹਾਰ ਕਿਉਂ ਹੋਈ ਹੈ, ਜਦ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।